ਕੀ ਨਾਮ ਹੈਗਾ ਤੁਹਾਡਾ ਤੇ ਕੀ ਹੋਇਆ ਹੈਗਾ ਸਾਰੀ ਘਟਨਾ ਦੱਸੋ ਮੇਰਾ ਨਾਮ ਜੋਸ਼ੀਆ ਮੇਰੀ ਬੇਟੀ ਦਾ ਨਾਮ ਮੂਥਾ ਲਿਟਲ ਫਲਾਵਰ ਕੋਰਪੋਰੈਂਟ ਸਕੂਲ ਚ 7th ਕਲਾਸ ਚ ਪੜ੍ਹਦੀ ਆ ਉਹ ਚਰਚੇ ਗਿਆ ਬੱਚਾ ਠੀਕ ਆ ਸੰਡੇ ਵਾਲੇ ਦਿਨ 8:30 ਵਜੇ ਪਤਾ ਨਹੀਂ 10 ਦੇ ਵਿੱਚ ਵਿੱਚ ਬੱਚਾ ਬਾਹਰ ਗੀ ਜਾਂਦਾ ਇਕੱਲਾ ਗੀ ਜਾਂਦਾ ਸੀ ਸਕੂਲ ਦੇ ਕੈਮਰੇ ਵੀ ਚੈੱਕ ਕਰਾਇਆ ਮੈਨੇਜਰ ਰੂਮ ਫਾਦਰ ਦੇ ਵਿੱਚ ਉਹਦੇ ਚ ਸਿਰਫ ਬੱਚਾ ਕਿਨਾਂ ਦੇ ਇਕੱਲਾ ਆ ਰਿਹਾ ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਤੁਸੀਂ ਕੈਮਰੇ ਚੈੱਕ ਕਰੋ ਨਹੀਂ ਇਹਨਾਂ ਨੇ ਸੁਣੀ ਨਹੀਂ ਆ ਵਿੱਚੋਂ ਜਿਆ ਥੋੜੇ ਕ ਦੇਣੀ ਹੋ ਗਏ ਇਥੋਂ ਕੈਮਰਾ ਚੈੱਕ ਕਰਾਏ ਉਹ ਕਹਿੰਦੇ ਤੁਸੀਂ ਅੱਧੀ ਰਾਤ ਆ ਕੇ ਅਸੀਂ ਜਿਹੜੇ ਮਾਰ ਮਾਰ ਥੱਕ ਗਏ ਅਸੀਂ ਕਿਹਾ ਸਾਡੀ ਬੱਚੀ ਸਾਨੂੰ ਲਿਆ ਕੇ ਦਿਓ 13 ਸਾਲ ਦਾ ਬੱਚਾ ਨਾ ਬਾਲਕ ਕਿੰਨੇ ਦਿਨ ਹੋ ਗਏ ਬੱਚੀ ਜਿਹੜੀ ਗੁੰਮ ਹੈਗੀ ਅੱਜ 21 ਤਰੀਕ ਦੀ ਅੱਜ ਸੰਡੇ ਅੱਜ ਹਫਤਾ ਹੋ ਗਿਆ ਉਹਨੂੰ ਤੇ ਤੁਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਕਦੋਂ ਦਿੱਤੀ ਸੀ ਸੰਡੇ ਵਾਲੇ ਦਿਨ ਉਸੇ ਦਿਨ ਜਦੋਂ ਕੁੜੀ ਗੁੰਮ ਹੋਈ ਜਾ ਰਾਤ ਨੂੰ ਅਸੀਂ ਐਪਲੀਕੇਸ਼ਨ 7:30 ਵਜੇ ਲਖਾਈ ਜਿਹੜਾ ਉਹ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਜੇ ਤੁਸੀਂ ਕੈਮਰੇ ਵੇਖੇ ਜਿਹੜੇ ਆਪਦੇ ਲੈਵਲ ਤੇ ਉਹਦੇ ਚ ਕੁੜੀ ਦਿਖਾਈ ਦਿੰਦੀ ਆ ਜਾਂ ਕਿੱਥੇ ਜਾਂਦੀ ਪਈ ਇਹਦਾ ਕੁਝ ਪਤਾ ਲੱਗਦਾ ਹੈਗਾ ਕਿੰਦੇ ਨਾਲ ਜਾਂਦੀ ਪਈ ਆ ਹਾਂਜੀ ਇੱਕ ਮੁੰਡਾ ਹੈਗਾ ਗਾਂਵ ਵਾਲੇ ਚੱਕਿੱਤੇ ਸੇ ਕੈਮਰੇ ਮਤਲਬ ਕਿ ਉਹਦੇ ਨਾਲ ਕੁੜੀਟੀ ਮੇਰੇ ਪਿੱਛੇ ਜਾ ਰਹੀ ਆ ਹੁਣ ਆਪਾਂ ਮਾਰਕੀਟ ਵਿੱਚ ਐ ਵੀ ਕਹਿ ਸਕਦੇ ਆ ਬਈ ਬੱਚਾ ਚਲ ਕੰਨਾ ਜਾ ਰਿਹਾ ਨਾਲ ਲੜਕਾ ਵੀ ਜਾ ਰਿਹਾ ਹੈਨਾ ਤੇ ਹੁਣ ਇਹਨਾਂ ਨੂੰ ਅਸੀਂ ਇਹ ਹੀ ਪੁੱਛੀ ਜਾਂਦੇ ਬਈ ਸਾਡੀ ਬੱਚੀ ਲੈ ਆ ਕੇ ਦੋ ਜਿਵੇਂ ਮਰਜ਼ੀ ਲੈ ਆ ਕੇ ਦੋ ਅਸੀਂ ਬਿੰਤਾ ਕਰ ਕਰ ਕੇ ਵੀ ਥੱਕ ਗਏ ਅੱਜ 7 ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ ਵੀ ਤੁਸੀਂ ਕਹਣਾ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਕਿ ਮੇਰੇ ਬੱਚੀ ਨਾ ਲਿਆ ਕਰਤੀ ਨਾ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਕੋਈ ਸਖਾਣੇ ਵਾਲੇ ਤੁਸੀਂ ਪੁਲਿਸ ਨੂੰ ਮਿਲੇ ਹੈਗੇ ਹੋ ਪੁਲਿਸ ਕੀ ਕਹਿੰਦੀ ਹੈ ਲੱਭ ਰਹੇ ਆ ਜਾਂ ਕੋਈ ਗੱਲ ਹੋਈ ਤੁਹਾਡੀ ਪੁਲਿਸ ਨਾਲ ਪੁਲਿਸ ਵਾਲਿਆਂ ਦੇ ਟ੍ਰੇਸਿੰਗ ਤੋਂ ਸਾਨੂੰ ਕੋਈ ਕੋਈ ਕੁਛ ਖਾਵਦਾ ਸੋਲੂਸ਼ਨ ਪਤਾ ਲੱਗੂਗਾ ਫੇਰ ਹੀ ਅਸੀਂ ਲੱਭਾਂਗੇ ਕਾਰਵਾਈ ਸ਼ੁਰੂ ਕਰਾਂਗੇ ਬੱਚੀ ਕੋਲੇ ਕੋਈ ਫੋਨ ਸੀ ਜਾਂ ਕੁਛ ਹੈਗਾ ਸੀ ਆਪ ਕੋਈ ਨਾ ਆਧਾਰ ਕਾਰਡ ਹੋਦਾ ਮਤਲਬ ਕਿ ਰਿਪੋਰਟ卡ਡ ਉਹ ਸਾਫ ਕੋਸ਼ 25 ਤੋਂ ਸਮੋਤ ਵਿੱਚ ਹੀ ਗਈ ਹੈ ਆਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਮੇਰੀ ਬੱਚੀ ਨਹੀਂ ਹੁੰਦੀ ਕਾਹਦੇ ਦਾ ਮੈਂ ਤੇ ਪੈਤੀ ਰਹੂੰਗੀ ਮਾਰੂੰਗੀ ਕਿ ਨਾ ਚਿੱਤਰ ਨਹੀਂ ਕੁੜੀ ਗਲੀ ਸਾਫ ਨਹੀਂ ਹੁੰਦਾ ਮੈਂ ਦਾ ਪਿਓ ਉਹ ਫਿਰ ਤੇ ਮੈਂ ਇਕੱਲੀ ਪਾਲਦੀ ਇਸ ਬੱਚੀ ਨੂੰ ਤੁਸੀਂ ਕੀ ਕੰਮ ਕਰਦੇ ਹੋ ਮੈਂ ਹਲਵਾਈਆਂ ਦਾ ਕੰਮ ਕਰਦੀ ਹਾਂ ਬੱਚੀ ਜਿਹੜੀ ਹੈਗੀ ਆ ਉਹ ਘਰੋਂ ਚਰਚ ਗਈ ਸੀ ਉਸ ਤੋਂ ਬਾਅਦ ਵਾਪਸ ਨਹੀਂ ਸਰਤ ਨਹੀਂ ਆਹੀ ਨਹੀਂ ਬੱਚੀ ਕਿਉਂਕਿ ਬੱਚਾ ਮੇਰੇ ਬਗਰ ਦੋ ਮਿੰਟ ਨਹੀਂ ਰਹਿਣ ਵਾਲਾ ਸੀ ਜਿਹੜੇ ਅੱਜ ਤੱਕ ਦੇ ਰਹੂਗੇ ਆ ਬੱਸ ਮੇਰੀ ਕੁੜੀ ਅੱਜ ਜਾਉਂਗੀ ਤਾਂ ਮਰੀ ਕੋਸ਼ ਨਹੀਂ ਹੋਣੀ ਕਿਉਂਕਿ ਆਉਂਦਾ ਕੋਸ਼ ਨਹੀਂ ਚੱਲਦਾ ਮਨ ਇੱਕ ਜਿਹੜਾ ਤੋਂ ਕੁੜੀਆਂ ਦੇ ਨਾਲ ਰਹਿੰਦੀ ਸੀ ਜੀ ਅਸੀਂ ਪੂਨ ਸਾੜਾਂ ਨੂੰ ਵੇਖਿਆ ਮੈਂ ਕੋਸੀ ਆ ਕੁੜੀਆਂ ਨੂੰ ਪੜ੍ਹੋ ਸਾਰਾ ਉਹਨਾਂ ਦੇ ਘਰ ਚੋਰੀ ਟੰਟੇ ਰਹਿੰਦੀ ਸੀ ਇਹ ਤਾਂ ਉਹਨਾਂ ਤੇ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ ਹੋਣਗੇ ਜਿਹੜੀ ਘਟਨਾ ਹੋਰ ਕਿਵੇਂ ਤੁਹਾਨੂੰ ਜਿਹੜਾ ਹੈਗਾ ਪਰਿਵਾਰ ਨੂੰ ਅ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂਗਾ ਕਿ ਕੱਲ ਹੀ ਸਾਨੂੰ ਇਸ ਭੈਣ ਬਾਰੇ ਪਤਾ ਲੱਗਿਆ ਕਿ ਇਹਨਾਂ ਦੀ ਬੱਚੀ ਜਿਹੜੀ ਲਿਟਰਲ ਹਾਊਸ ਸਕੂਲ 7th ਕਲਾਸ ਪੜ੍ਹ ਰਹੀ ਸੀ ਜਿਹਦੀ ਜਿਹਦੀ ਏਜ 13 ਸਾਲ ਸੀ ਔਰ ਸਾਨੂੰ ਜਦੋਂ ਕੱਲ ਪਤਾ ਲੱਗਿਆ ਅਸੀਂ ਸੀ ਮਸਜਿਦ ਚੋਂ ਬੱਠੇ ਜਦੋਂ ਕੱਲ ਪਤਾ ਲੱਗਿਆ ਇਹ ਪਰਿਵਾਰ ਭੱਜਿਆ ਫਿਰਦਾ ਸੀ ਸੀਸੀਟੀਵੀ ਕੈਮਰਾ ਦੇ ਰਿਕਾਰਡਿੰਗ ਕਰਾਉਂਦੇ ਸਾਮੀਲੀ ਦਾ ਪਤਾ ਲੱਗ ਗਿਆ ਤਾਂ ਅਸੀਂ ਤੁਰੰਤ ਐਕਸ਼ਨ ਚ ਆਏ ਵੀ ਇੱਕ ਬੱਚੀ ਸ਼ਹਿਰ ਦੇ ਅੰਦਰੋਂ ਸਾਡੇ ਸ਼ਹਿਰ ਦੇ ਅੰਦਰੋਂ ਇੱਕ ਬੱਚੀ ਦਿਨ ਦਿਹਾੜੇ ਗਾਇਬ ਹੋ ਗਈ ਤਾਂ ਸਾਡੇ ਪੈਰਾਥੋਂ ਜਮੀਰੇ ਨਿਕਲੀ ਵੀ ਬੱਚੇ ਸਾਡੇ ਵੀ ਮੇਰੀਆਂ ਬੇਟੀਆਂ ਵੀ ਲੇਟਰ ਫੋਰ ਸਕੂਲ ਚ ਪੜ੍ਹਦੀਆਂ ਵੀ ਇਹ ਐਦਾਂ ਦੀ ਘਟਨਾ ਕਿੱਦਾਂ ਹੋਣੀ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰੂੰਗਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਾਜ਼ੀਰਤ ਮੀਰਾ ਜੀ ਜੋ ਕਿ ਹਜੇ ਤੱਕ ਅਹੁਦੇ ਦੇ ਸ੍ਰੀ ਮੁਖਸਰ ਸਾਹਿਬ ਸ਼ਹਿਰ ਚ ਆਏ ਬਹੁਤ ਵਧੀਆ ਡਿਊਟੀ ਕਰ ਰਹੇ ਹੈ ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪਲੀਜ਼ ਇਸ ਪਰਿਵਾਰ ਦੀ ਇਹ ਸਾਡੀ ਭੈਣ ਦੀ ਪੂਰੀ ਮਰਜ਼ੀ ਕੀਤੀ ਜਾਵੇ ਕਿਉਂਕਿ ਜਿਹੜੇ ਨੀਚੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਉਹਨਾਂ ਬੰਦਿਆਂ ਨੇ ਹਜੇ ਤੱਕ ਸਾਬ ਉਹਨਾਂ ਨੇ ਹਜੇ ਤੱਕ ਜਦੋਂ ਦੇ 20 ਬੱਚੀ ਮੇਰੇ ਕੋਲ ਰਿਕਾਰਡ ਇਸ ਜਿਹੜੀਆਂ ਮੈਂ ਆਪੀਆ ਪਰਸਨਲ ਜਿਹੜੀਆਂ ਹਜੇ ਤੱਕ ਸੀਸੀਟੀਵੀ ਕੈਮਰੇਜ ਰਿਕਾਰਡਿੰਗ ਲੜਾਈਆਂ ਹੋਰ ਰਿਕਾਰਡਿੰਗ ਤੋਂ ਗਾਂਹ ਵਾਲੀਆਂ ਰਿਕਾਰਡਿੰਗਾਂ ਕੁਝ ਲੋਕ ਸਾਨੂੰ ਨਹੀਂ ਦੇ ਰਹੇ ਕੱਲੇ ਵੀ ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ ਤਾਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਹੈ ਕਿ ਜਿਹੜੇ ਮੁਲਾਜ਼ਮਾਂ ਦੇ ਕੋਲ ਕੇਸ ਹੈ ਉਹਨਾਂ ਤੇ ਥੋੜਾ ਜਿਹਾ ਸਖਤਾਈ ਨਾਲ ਕਿਹਾ ਜਾਵੇ ਤਾਂ ਕਿ ਸਾਰੀਆਂ ਸੀਸੀਟੀਵੀ ਕੈਮਰੇ ਦੀਆਂ ਰਿਪੋਰਟੀਆਂ ਕਢਾਈਆਂ ਜਾਵੇ ਤਾਂ ਕਿ ਅਸੀਂ ਕੁੜੀ ਤੱਕਰ ਪਹੁੰਚ ਜਾਈਏ ਵੀ ਕੁੜੀ ਐਨੇ ਏਰੀਆ ਦੇ ਵਿੱਚੋਂ ਕਿੱਥੇ ਗਾਇਬ ਹੋ ਗਈ ਮਸੀਦ ਚੌਂਗੜੇ ਏਰੀਆ ਚ ਗਏ